ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ 13 ਤਰੀਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ, ਸੈਟਲਾਈਟ ਦੇ ਮੁਤਾਬਕ ਜਾਣਕਾਰੀ ਆ, ਉਹ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਦੋਸਤ ਮਿੱਤਰ ਚੈਨਲ 'ਤੇ ਪਹਿਲੀ ਵਾਰੀ ਨਵੇਂ ਜੁੜਨਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਮੈਂਟ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਦੇਖ ਪਾ ਰਹੇ ਹਾਂ। ਮੀਂਹ ਪੱਖੋਂ ਮੌਸਮ ਆਮ ਤੌਰ 'ਤੇ ਹਰਿਆਣੇ ਅਤੇ ਪੰਜਾਬ ਦਾ ਸਾਫ਼ ਹੈ ਅਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ ਹੈ ਜਿਹੜੀ ਸੈਟਲਾਈਟ ਦੀ। ਸਿਰਫ ਬੱਦਲਵਾਈ ਹੈ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਦੇਖ ਸਕਦੇ ਹੋ ਇੱਥੇ ਇੱਕ ਬੱਦਲਵਾਈ ਹੈ, ਜਿਵੇਂ ਪਟਿਆਲੇ ਦੇ ਖੇਤਰ ਹੋ ਗਏ ਜਾਂ ਮਲੇਰਕੋਟਲਾ ਜਾਂ ਇੱਧਰੋਂ ਲੁਧਿਆਣੇ ਦੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਹਲਕੀ ਹਲਕੀ ਬੱਦਲਵਾਈ ਜਿਹੜੀ ਬਣੀ ਹੋਈ ਹੈ। ਇੱਧਰੋਂ ਫਿਰੋਜ਼ਪੁਰ ਅਤੇ ਗੁਰਦਾਸਪੁਰ ਦੇ ਇਲਾਕਿਆਂ ਵਿੱਚ ਇੱਥੇ ਤੁਸੀਂ ਦੇਖ ਸਕਦੇ ਹੋ ਲਹਿੰਦੇ ਪੰਜਾਬ ਵਾਲੀ ਸਾਈਡ ਤਰਨ ਤਾਰਨ ਸਾਹਿਬ ਦੇ ਕੁਝ ਖੇਤਰ ਨੇ। ਇਸ ਤਰ੍ਹਾਂ ਇੰਨੇ ਕੁ ਇਲਾਕਿਆਂ ਦੇ ਵਿੱਚ ਬੱਦਲਵਾਈ ਜਿਹੜੀ ਬਣੀ ਹੋਈ ਹੈ। ਇੱਧਰੋਂ ਵਿੱਚੋਂ ਟੁੱਟਵੇਂ ਇਲਾਕੇ ਨੇ ਜਿਹੜੇ ਸੰਗਰੂਰ ਦੇ ਹੋ ਗਏ ਜਾਂ ਲੁਧਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਜਾਂ ਇੱਧਰੋਂ ਫਤਿਹਗੜ੍ਹ ਸਾਹਿਬ ਪਟਿਆਲੇ ਦੇ ਕੁਝ ਖੇਤਰਾਂ ਵਿੱਚ। ਇਸ ਤਰ੍ਹਾਂ ਜਿਵੇਂ ਅਸੀਂ ਜੋ ਮਾਰਕ ਕੀਤਾ, ਇਸ ਤਰ੍ਹਾਂ ਪੰਜਾਬ ਦੇ ਕੁਝ ਖੇਤਰਾਂ ਵਿੱਚ ਉੱਚੇ ਬੱਦਲ ਨੇ ਜਿਹੜੇ ਉਹ ਲੰਘਦੇ ਹੋਏ ਨਜ਼ਰ ਆਉਣਗੇ, ਪਰੰਤੂ ਮੀਂਹ ਪੱਖੋਂ ਮੌਸਮ ਜਿਹੜਾ ਆਮ ਤੌਰ 'ਤੇ ਸਾਫ਼ ਅਤੇ ਖੁਸ਼ਕ ਹੈ। ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਿਸਟਮ ਜੀ ਆ ਰਹੀ ਹੈ, ਇਹ ਸਿਸਟਮ ਜੀ ਕੋਈ ਜ਼ਿਆਦਾ ਸਟਰੋਂਗ ਨਹੀਂ ਹੈਗੀ। ਇਹ ਅੱਜ ਤੋਂ ਹੀ ਜਿਹੜੀ ਬੱਦਲਾਂ ਦੀ ਆਵਾਜਾਈ ਹੈ ਦੁਪਹਿਰ ਤੋਂ ਬਾਅਦ ਥੋੜ੍ਹੇ ਜਿਹੇ ਜ਼ਿਆਦਾ ਸੰਘਣੇ, ਜਾਂ ਆਪਾਂ 10-11 ਵਜੇ ਦੇ ਕਰੀਬ ਕਹਿ ਦਈਏ, ਇਹ ਸੰਘਣੇ ਬੱਦਲ ਨੇ ਜਿਹੜੇ ਉੱਪਰ ਦੀ ਲੰਘਦੇ ਹੋਏ ਨਜ਼ਰ ਆਉਣਗੇ, ਜਿਨ੍ਹਾਂ ਨਾਲ ਥੋੜ੍ਹੀ ਜਿਹੀ ਧੁੱਪ ਦੇ ਵਿੱਚ ਪ੍ਰਭਾਵਿਤ ਹੋਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਜੇਕਰ ਇਹ ਹਵਾਵਾਂ ਦੇ ਨਾਲ ਤੇਜ਼ੀ ਦੇ ਨਾਲ ਅੱਗੇ ਲੰਘਦੇ ਨੇ ਤਾਂ ਧੁੱਪ ਜਿਹੜੀ ਉਹ ਕੜਾਕੇ ਨਿਕਲੂ। ਜੇਕਰ ਇਹ ਹਵਾਵਾਂ ਦੀ ਗਤੀ ਨੂੰ ਸਲੋਅ ਕਰਦੇ ਨੇ ਤਾਂ ਇਹ ਬੱਦਲਾਂ ਦੇ ਨਾਲ ਧੁੱਪ ਛਾਂ ਵਾਲਾ ਮੌਸਮ ਜਿਹੜਾ ਪੰਜਾਬ ਦੇ ਵਿੱਚ ਅੱਜ 13 ਤਰੀਕ ਨੂੰ ਬਣਦਾ ਹੋਇਆ ਨਜ਼ਰ ਆਊਗਾ। ਇਸੇ ਤਰ੍ਹਾਂ 14 ਤਰੀਕ ਦਾ ਵੀ ਮੌਸਮ ਆਮ ਤੌਰ 'ਤੇ ਠੀਕ ਠਾਕ ਆ, ਖੁਸ਼ਕ ਹੈ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲਵਾਈ ਜਾਂ ਮੀਂਹ ਹਨੇਰੀ ਦੇ ਜਿਹੜੇ ਹਾਲਾਤ ਨੇ ਉਹ ਨਹੀਂ ਦਿਖਾਈ ਦੇ ਰਹੇ। ਬਾਕੀ ਦੋਸਤੋ, ਸਵੇਰ ਦੇ ਤਾਪਮਾਨ ਨੇ ਜਿਹੜੇ ਉਹ 4 ਤੋਂ ਲੈ ਕੇ 7-8 ਡਿਗਰੀ ਤੱਕ ਜਿਹੜੇ ਦਰਜ ਕੀਤੇ ਜਾ ਰਹੇ ਨੇ, ਕਿਉਂਕਿ ਉੱਤਰ ਪੱਛਮੀ ਹਵਾਵਾਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਨਾਲ ਠੰਡ ਆ ਉਹ ਦੁਬਾਰਾ ਫੇਰ ਸਵੇਰੇ ਸ਼ਾਮ ਦੀ ਪੂਰੀ ਬਰਕਰਾਰ ਹੋ ਚੁੱਕੀ ਹੈ। ਹੋਰ ਕੋਈ ਅਪਡੇਟ ਆਉਂਦੀ ਹੈ ਤਾਂ ਅਸੀਂ ਵੀਡੀਓ ਬਣਾ ਕੇ ਜਾਂ ਲਾਈਵ ਹੋ ਕੇ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਫਿਲਹਾਲ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ ਅਤੇ ਆਉਣ ਵਾਲੇ ਘੰਟਿਆਂ ਦੇ ਵਿੱਚ ਜਿਹੜੇ ਬੱਦਲ ਨੇ ਇਹ ਆਉਂਦੇ ਹੋਏ ਨਜ਼ਰ ਆਉਣਗੇ ਅਤੇ ਕੁਝ ਖੇਤਰਾਂ ਵਿੱਚ ਹਲਕੇ ਟੁੱਟਵੇਂ ਬੱਦਲ ਇਸ ਸਮੇਂ ਵੀ ਜਿਹੜੇ ਆਪਾਂ ਨੂੰ ਦਿਖਾਈ ਦੇ ਰਹੇ ਨੇ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀ। ਬਾਕੀ ਹੋਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ ਦੋਸਤੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।